ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਸੋ ਸ਼ਿਵ ਕੁਮਾਰ ਬਟਾਲਵੀ ਸਾਹਿਬ ਦੀਆਂ ਜਿਹੜੀਆਂ ਕਵਿਤਾਵਾਂ ਅਸੀਂ ਅਕਸਰ ਆਪਣੇ ਇਸ ਚੈਨਲ ਤੋਂ ਸ਼ੇਅਰ ਕਰਦੇ ਹਾਂ ਤੇ ਕੁਝ ਹੋਰ ਗੱਲਾਂ ਸ਼ਿਵ ਕੁਮਾਰ ਹੋਰਾਂ ਬਾਰੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ। ਸਾਰਿਆਂ ਦਾ ਤੁਹਾਡਾ ਹਰਮਨ ਪਿਆਰਾ ਕਵੀ ਆ, ਬੜਾ ਲਾਡਲਾ ਕਵੀ ਪੰਜਾਬ ਦਾ ਸ਼ਿਵ ਕੁਮਾਰ ਬਟਾਲਵੀ। ਤੇ ਬੜੀਆਂ ਹੋਰ ਜਿਹੜੀਆਂ ਪ੍ਰਾਪਤੀਆਂ ਕਿਸੇ ਦੇ ਹਿੱਸੇ ਨਹੀਂ ਆਈਆਂ, ਉਹ ਸ਼ਿਵ ਕੁਮਾਰ ਬਟਾਲਵੀ ਹੋਰਾਂ ਦੇ ਹਿੱਸੇ ਆਈਆਂ। ਅੱਜ ਦੀ ਵੀਡੀਓ ਦਾ ਵਿਸ਼ਾ ਜਿਹੜਾ ਅਸੀਂ ਚੁਣਿਆ ਕਿ ਬਹੁਤ ਕਵਿਤਾਵਾਂ ਤੁਸੀਂ ਸ਼ਿਵ ਕੁਮਾਰ ਬਟਾਲਵੀ ਸਾਹਿਬ ਦੀਆਂ ਸੁਣੀਆਂ ਹੋਣੀਆਂ। ਲੂਣਾ ਉਹਦੇ ਚੋਂ ਇੱਕ ਮੀਲ ਪੱਥਰ ਆ, ਉਹਦੇ ਲਈ ਉਹਨਾਂ ਨੂੰ ਸਨਮਾਨ ਵੀ ਬਹੁਤ ਵੱਡੇ ਮਿਲੇ। ਤੇ ਬਾਕੀ ਇੱਕ ਔਰਤ ਦਾ ਜਿਹੜਾ ਦਰਦ, ਇਹ ਔਰਤ ਦੀ ਭਾਵਨਾ ਨੂੰ ਬੜੇ ਸੋਹਣੇ ਤਰੀਕੇ ਨਾਲ ਜਿਹੜਾ ਉਸ ਕਵਿਤਾ ਦੇ ਵਿੱਚ ਬਿਆਨ ਉਹਨਾਂ ਨੇ ਕੀਤਾ ਹੋਇਆ ਸੀਗਾ। ਤੇ ਇਸ ਤੋਂ ਇਲਾਵਾ ਇੱਕ ਤੁਹਾਡੇ ਨਾਲ ਅਸੀਂ ਸਾਂਝਾ ਕਰਨਾ ਚਾਹੁੰਦੇ ਹਾਂ ਕਿ ਸ਼ਿਵ ਕੁਮਾਰ ਦਾ ਇੱਕ ਰੂਪ ਜਿਹੜਾ ਧਾਰਮਿਕ ਵਾਲੇ ਪਾਸੇ ਬਹੁਤ ਘੱਟ ਲੋਕਾਂ ਨੂੰ ਪਤਾ ਹੋਣਾ ਕਿ ਉਹਨਾਂ ਨੇ ਹਰ ਵਿਸ਼ੇ ਦੇ ਉੱਤੇ ਲਿਖਿਆ ਤੇ ਵੱਖਰਾ ਲਿਖਿਆ। ਕੁਝ ਕਵੀ ਹੁੰਦੇ ਨੇ ਕਿ ਉਹਨਾਂ ਨੂੰ ਕੋਈ ਟੌਪਿਕ ਦਿਓ ਤੇ ਉਹਨਾਂ ਨੇ ਉਹ ਸਿਰਫ ਤੁਕਬੰਦੀ ਕਰਦੇ ਨੇ, ਵੀ ਮਤਲਬ ਖਾਨਾ ਪੂਰਤੀ ਕੁਝ ਕਵੀ ਸਿਰਫ ਕਰ ਦਿੰਦੇ ਨੇ ਜੇ ਉਹਨਾਂ ਨੂੰ ਕੋਈ ਟੌਪਿਕ ਦਿੱਤਾ ਜਾਵੇ। ਪਰ ਸ਼ਿਵ ਕੁਮਾਰ ਨੂੰ ਪਤਾ ਨਹੀਂ ਰੱਬ ਦੀ ਕੀ ਦਾਤ ਸੀ, ਉਹ ਇਹੋ ਜਿਹੀਆਂ ਆਪਣੇ ਅੰਦਰ ਜੋ ਉਹਦੇ ਸਮੁੰਦਰ ਸੀਗਾ ਉਹਦੇ ਵਿੱਚ ਛਾਲਾਂ ਮਾਰ ਕੇ ਕਿੱਥੋਂ ਕਿਹੜਾ ਮੋਤੀ ਲੱਭ ਲਿਆਂਦਾ ਸੀ ਤੇ ਉਹਨੂੰ ਸ਼ਬਦਾਂ 'ਚ ਪਰੋ ਦਿੰਦਾ ਸੀ। ਇਹ ਸ਼ਿਵ ਕੁਮਾਰ ਬਟਾਲਵੀ ਤੇ ਜਿਹੜੀ ਪਰਮਾਤਮਾ ਦੀ ਕਿਰਪਾ ਇਹੋ ਜਿਹੀ ਸੀਗੀ। ਹੁਣ ਤੁਹਾਡੇ ਨਾਲ ਸਾਂਝਾ ਕਰਦਾ ਇੱਕ ਵਾਕਿਆ ਕਿ ਇੱਕ ਵਾਰ ਸ਼ਿਵ ਕੁਮਾਰ ਬਟਾਲਵੀ ਨੂੰ ਇਹ ਰੇਡੀਓ ਦੇ ਉੱਤੇ ਸੱਦਾ ਆਇਆ ਸੀ ਕਿ ਉਹਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿਹੜੇ ਸੁਪੁੱਤਰ ਨੇ, ਸਾਹਿਬਜ਼ਾਦੇ ਨੇ, ਉਹਨਾਂ ਤੇ ਕੋਈ ਕਵਿਤਾ ਪੜ੍ਹਨੀ ਆ। ਤੇ ਸ਼ਿਵ ਕੁਮਾਰ ਬਟਾਲਵੀ ਦੀ ਜਿਹੜੇ ਸਭ ਤੋਂ ਛੋਟੇ ਭੈਣ ਜੀ, ਉਹਨਾਂ ਦਾ ਕਹਿਣਾ ਵੀ ਅਸੀਂ ਬੜੇ ਉਦੋਂ ਹੈਰਾਨ ਸੀਗੇ ਤੇ ਅਸੀਂ ਉਦੋਂ ਥੋੜ੍ਹੇ ਜਿਹੇ ਘਬਰਾਏ ਵੀ ਕਿ ਜਿਹੜੇ ਭਾਜੀ ਨੇ ਸ਼ਿਵ ਕੁਮਾਰ ਜੀ, ਵੀ ਉਹ ਕਦੇ ਉਹਨਾਂ ਨੇ ਇਸ ਟੌਪਿਕ 'ਤੇ ਲਿਖਿਆ ਨਹੀਂ ਵੀ ਉਹ ਕੀ ਲਿਖਣਗੇ ਤੇ ਕੀ ਕਰਨਗੇ ਹੁਣ। ਪਰ ਉਹਨਾਂ ਨੇ ਕਹਿੰਦੇ ਵੀ ਜਦੋਂ ਉਹ ਕਵਿਤਾ ਜਿਹੜੀ ਲਿਖੀ, ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਹਾਂ। ਕਵਿਤਾ ਜਦੋਂ ਲਿਖੀ ਉਹ ਸਾਰਿਆਂ ਤੋਂ ਵੱਖਰੀ ਕਿ ਅੱਖਾਂ ਦੇ ਵਿੱਚੋਂ ਹੰਝੂ ਕੱਢਣ ਵਾਲੀ, ਇਹੋ ਜਿਹਾ ਦਰਦ ਉਹਨਾਂ ਨੇ ਬਿਆਨ ਕੀਤਾ। ਤੇ ਉਹਨਾਂ ਨੂੰ ਇਹ ਲੱਗਿਆ, ਉਹਨਾਂ ਦੀ ਭੈਣ ਜੀ ਦਾ ਵੀ ਕਹਿਣਾ ਕਿ ਇਹ ਲੱਗਿਆ ਵੀ ਵਾਕਈ ਉਹਨਾਂ ਦਾ ਜਿਹੜਾ ਭਰਾ ਵਾ ਉਹ ਕੋਈ ਆਮ ਇਨਸਾਨ ਨਹੀਂ ਆ, ਇਹਨਾਂ ਨੂੰ ਕੋਈ ਵੀ ਵਿਸ਼ਾ ਦਿਓ ਇਹ ਪਰਫੈਕਟ ਤਰੀਕੇ ਨਾਲ ਉਹਨੂੰ ਪੂਰਾ ਕਰਨਗੇ, ਉਹਦੇ ਨਾਲ ਇਨਸਾਫ ਕਰਨਗੇ ਤੇ ਕ੍ਰੀਏਟੀਵਿਟੀ ਉਹਦੇ ਵਿੱਚ ਜ਼ਰੂਰ ਹੋਊਗੀ, ਸਿਰਫ ਤੁਕਬੰਦੀ ਨਹੀਂ ਹੋਊਗੀ। ਸੋ ਉਹ ਰਚਨਾ ਕਿਹੜੀ ਸੀਗੀ ਜਿਹੜੀ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸੁਪੁੱਤਰਾਂ ਦੇ ਉੱਤੇ ਲਿਖੀ ਸੀ, ਆਰਤੀ ਉਹਦਾ ਨਾਮ ਆ। ਸੋ ਆਜੋ ਤੁਹਾਡੇ ਨਾਲ ਉਹ ਸਾਂਝੀ ਕਰਨ ਦੀ ਅਸੀਂ ਕੋਸ਼ਿਸ਼ ਕਰਦੇ ਹਾਂ।
ਕਿ ਮੈਂ ਕਿਸ ਹੰਝੂ ਦਾ ਦੀਵਾ ਬਾਲ ਕੇ ਤੇਰੀ ਆਰਤੀ ਗਾਵਾਂ, ਮੈਂ ਕਿਹੜੇ ਸ਼ਬਦ ਦੇ ਬੂਹੇ ਤੇ ਮੰਗਣ ਗੀਤ ਅੱਜ ਜਾਵਾਂ। ਜੋ ਤੈਨੂੰ ਕਰਨ ਲਈ ਭੇਟਾ ਮੈਂ ਤੇਰੇ ਦੁਆਰੇ ਤੇ ਆਵਾਂ। ਮੇਰਾ ਕੋਈ ਗੀਤ ਨਹੀਂ ਐਸਾ ਜੋ ਤੇਰੇ ਮੇਚ ਆ ਜਾਵੇ, ਭਰੇ ਬਾਜ਼ਾਰ ਵਿੱਚ ਜਾ ਕੇ ਜੋ ਆਪਣਾ ਸਿਰ ਕਟਾ ਆਵੇ, ਜੋ ਆਪਣੇ ਸੋਹਲ ਛਿੰਦੇ ਬੋਲ ਨੀਹਾਂ ਵਿੱਚ ਚਿਣਾ ਆਵੇ, ਤਿਹਾਏ ਸ਼ਬਦ ਨੂੰ ਤਲਵਾਰ ਦਾ ਪਾਣੀ ਪਿਆ ਆਵੇ, ਜੋ ਲੁੱਟ ਜਾਵੇ ਤੇ ਮੁੜ ਵੀ ਯਾਰੜੇ ਦੇ ਸੱਥਰੀਂ ਗਾਵੇ, ਚਿੜੀ ਦੇ ਖੰਭ ਦੀ ਲਲਕਾਰ 100 ਬਾਜਾਂ ਨੂੰ ਖਾ ਜਾਵੇ। ਮੈਂ ਕਿੰਜ ਤਲਵਾਰ ਦੀ ਗਾਨੀ ਅੱਜ ਆਪਣੇ ਗੀਤ ਗਲ ਪਾਵਾਂ, ਮੇਰਾ ਹਰ ਗੀਤ ਬੁਜ਼ਦਿਲ ਹੈ, ਮੈਂ ਕਿਹੜਾ ਗੀਤ ਅੱਜ ਗਾਵਾਂ। ਮੈਂ ਕਿਹੜੇ ਬੋਲ ਦੀ ਭੇਟਾ ਲੈ ਤੇਰੇ ਦੁਆਰ ਤੇ ਆਵਾਂ। ਮੇਰੇ ਗੀਤਾਂ ਦੀ ਮਹਿਫਲ ਚੋਂ ਕੋਈ ਉਹ ਗੀਤ ਨਹੀਂ ਲੱਭਦਾ, ਜੋ ਤੇਰੇ ਸੀਸ ਮੰਗਣ ਤੇ ਤੇਰੇ ਸਾਹਵੇਂ ਖੜ੍ਹਾ ਹੋਵੇ, ਜੋ ਮੈਲੇ ਹੋ ਚੁੱਕੇ ਲੋਹੇ ਨੂੰ ਆਪਣੇ ਖੂਨ ਵਿੱਚ ਧੋਵੇ, ਕਿ ਜਿਸ ਦੀ ਮੌਤ ਪਿੱਛੋਂ ਉਸ ਨੂੰ ਕੋਈ ਸ਼ਬਦ ਨਾ ਰੋਵੇ, ਕਿ ਜਿਸ ਨੂੰ ਪੀੜ ਤਾਂ ਕੀ ਪੀੜ ਦਾ ਅਹਿਸਾਸ ਨਾ ਛੋਹਵੇ, ਜੋ ਲੋਹਾ ਪੀ ਸਕੇ ਉਹ ਗੀਤ ਕਿੱਥੋਂ ਲੈ ਕੇ ਮੈਂ ਆਵਾਂ। ਮੈਂ ਆਪਣੀ ਪੀੜ ਦੇ ਅਹਿਸਾਸ ਕੋਲੋਂ ਦੂਰ ਕਿੰਜ ਜਾਵਾਂ। ਮੈਂ ਤੇਰੀ ਉਸਤਤੀ ਦਾ ਗੀਤ ਚਾਹੁੰਦਾ ਹਾਂ ਕਿ ਉਹ ਹੋਵੇ, ਜਿਹਦੇ ਹੱਥ ਸੱਚ ਦੀ ਤਲਵਾਰ ਤੇ ਨੈਣਾਂ 'ਚ ਰੋਹ ਹੋਵੇ, ਜਿਹਦੇ ਵਿੱਚ ਵਤਨ ਦੀ ਮਿੱਟੀ ਲਈ ਅੰਤਾਂ ਦਾ ਮੋਹ ਹੋਵੇ, ਜਿਹਦੇ ਵਿੱਚ ਲਹੂ ਤੇਰੇ ਦੀ ਰਲੀ ਲਾਲੀ ਤੇ ਲੋਅ ਹੋਵੇ। ਮੈਂ ਆਪਣੇ ਲਹੂ ਦਾ ਕਿਸੇ ਗੀਤ ਨੂੰ ਟਿੱਕਾ ਕਿਵੇਂ ਲਾਵਾਂ, ਮੈਂ ਬੁਜ਼ਦਿਲ ਗੀਤ ਲੈ ਕੇ ਕਿਸ ਤਰ੍ਹਾਂ ਤੇਰੇ ਦੁਆਰ ਤੇ ਆਵਾਂ। ਮੈਂ ਚਾਹੁੰਦਾ ਇਸ ਤੋਂ ਪਹਿਲਾਂ ਕਿ ਤੇਰੀ ਆਰਤੀ ਗਾਵਾਂ, ਮੈਂ ਮੈਲੇ ਸ਼ਬਦ ਧੋ ਕੇ ਜੀਭ ਦੀ ਕਿੱਲੀ ਤੇ ਪਾ ਆਵਾਂ, ਤੇ ਮੈਲੇ ਸ਼ਬਦ ਸੁੱਕਣ ਤੀਕ ਤੇਰੀ ਹਰ ਪੈੜ ਚੁੰਮ ਆਵਾਂ, ਤੇਰੀ ਹਰ ਪੈੜ ਤੇ ਹੰਝੂ ਦਾ ਇੱਕ ਸੂਰਜ ਜਗਾ ਆਵਾਂ। ਮੈਂ ਲੋਹਾ ਪੀਣ ਦੀ ਆਦਤ ਜਰਾ ਗੀਤਾਂ ਨੂੰ ਪਾ ਆਵਾਂ, ਮੈਂ ਸ਼ਾਇਦ ਫੇਰ ਕੁਝ ਭੇਟਾ ਕਰਨ ਯੋਗ ਹੋ ਜਾਵਾਂ। ਮੈਂ ਬੁਜ਼ਦਿਲ ਗੀਤ ਲੈ ਕੇ ਕਿਸ ਤਰ੍ਹਾਂ ਤੇਰੇ ਦੁਆਰ ਤੇ ਆਵਾਂ, ਮੈਂ ਕਿਹੜੇ ਸ਼ਬਦ ਦੇ ਬੂਹੇ ਤੇ ਮੰਗਣ ਗੀਤ ਅੱਜ ਜਾਵਾਂ। ਮੇਰਾ ਹਰ ਗੀਤ ਬੁਜ਼ਦਿਲ ਹੈ, ਮੈਂ ਕਿਹੜਾ ਗੀਤ ਅੱਜ ਗਾਵਾਂ, ਮੈਂ ਕਿਹੜਾ ਗੀਤ ਅੱਜ ਗਾਵਾਂ, ਮੈਂ ਕਿਸ ਹੰਝੂ ਦਾ ਦੀਵਾ ਬਾਲ ਕੇ ਤੇਰੀ ਆਰਤੀ ਗਾਵਾਂ। ਸੋ ਦੇਖੋ, ਸ਼ਿਵ ਕੁਮਾਰ ਬਟਾਲਵੀ ਸਾਹਿਬ ਨੇ ਕੀ ਕਮਾਲ ਕੀਤੀ ਸਾਹਿਬਜ਼ਾਦਿਆਂ ਦੇ ਉੱਤੇ, ਜਦੋਂ ਉਹਨਾਂ ਨੂੰ ਲਿਖਣ ਲਈ ਇਹ ਟੌਪਿਕ ਮਿਲਿਆ ਤੇ ਬਿਲਕੁਲ ਕੁਝ ਵੱਖਰਾ ਉਹਨਾਂ ਨੇ ਲਿਖਿਆ। ਸੋ ਸ਼ਿਵ ਕੁਮਾਰ ਬਟਾਲਵੀ ਇੱਕ ਬਹੁਤ ਹੀ ਜਿਹੜਾ ਹੀਰਾ ਕਵੀ ਸਾਡੇ ਪੰਜਾਬ ਦੇ ਕੋਲ, ਜਿਹੜਾ ਭਾਵੇਂ ਕਿ ਆਪਣੇ ਸਰੀਰਕ ਰੂਪ ਦੇ ਵਿੱਚ ਬਹੁਤ ਜਲਦੀ ਸਾਡਾ ਜਿਹੜਾ ਸਾਥ ਛੱਡ ਗਿਆ ਸੀ, ਪਰ ਜੋ ਉਹਦੀਆਂ ਰਚਨਾਵਾਂ ਨੇ, ਜੋ ਉਹਦੀਆਂ ਕਵਿਤਾਵਾਂ ਨੇ, ਇੰਨਾ ਭੰਡਾਰ ਸਾਡੇ ਕੋਲ ਹੈ, ਉਹਦੇ ਲਈ ਸਾਨੂੰ ਉਹਦੇ ਤੇ ਬਹੁਤ ਜ਼ਿਆਦਾ ਮਾਣ ਆ। ਸੋ ਵੀਡੀਓ ਚੰਗੀ ਲੱਗੀ, ਅੱਗੇ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਬਹੁਤ ਧੰਨਵਾਦ ਦੋਸਤੋ।